ਕੰਮ ਦੀਆਂ, ਉਦੋਂ ਵੱਧ ਨਿਕੰਮੀਆਂ ਗੱਲਾਂ ਜਿਹੜੀਆਂ ਸ਼ੋਸਲ ਮੀਡੀਆ ਤੇ ਚੱਲ ਰਹੀਆਂ ਨੇ। ਹੁੰਦਾ ਦਿਨ ਆ, ਰਾਤ ਕਿਹਾ ਜਾਂਦਾ, ਹੁੰਦੀ ਰਾਤ ਆ, ਦਿਨ ਕਿਹਾ ਜਾਂਦਾ, ਤੇ ਅਸੀਂ ਸ਼ੋਸਲ ਮੀਡੀਆ ਦੇ ਮੁਰੀਦ ਬਣ ਗਏ ਆ। ਗੁਰੂ ਦੇ ਮੁਰੀਦ ਘੱਟ ਨੇ। ਜਿਹੜਾ ਸ਼ੋਸਲ ਮੀਡੀਆ ਤੇ ਕੋਈ ਗੱਲ ਆ ਗਈ, ਭਾਵੇਂ ਫੇਕ ਹੋਵੇ, ਭਾਵੇਂ 100% ਝੂਠੀ ਹੋਵੇ, ਅਸੀਂ ਦੁਬਿਧਾ 'ਚ ਪੈ ਜਾਂਦੇ, ਅਸੀਂ ਉਹਨੂੰ ਮੰਨ ਲੈਂਦੇ ਆ। ਗੁਰੂ ਦੀ ਬਾਣੀ ਮੰਨੋ, ਸਿਧਾਂਤਕ ਗੱਲ ਮੰਨੋ, ਯਥਾਰਥ ਗੱਲ ਮੰਨੋ। ਗੁੰਮਰਾਹ ਕੁੱਲ ਗੱਲਾਂ ਬਹੁਤ ਹੁੰਦੀਆਂ ਨੇ, ਉਹਨਾਂ ਤੋਂ ਸੁਚੇਤ ਰਹੋ। ਮੈਨੂੰ ਹੁਣੇ ਦਿਖਾ ਰਹੇ ਸਨ ਸਾਡੇ ਨਾਲ ਦੇ ਮੈਂਬਰ ਸਾਹਿਬਾਨ, ਕੱਲ੍ਹ ਨਾਢਾ ਸਾਹਿਬ ਵਿਖੇ ਅਸੀਂ 40ਵਾਂ ਘੱਲੂਘਾਰਾ ਸ਼ਹੀਦੀ ਦਿਵਸ ਮਨਾਇਆ। ਪਰਸੋਂ ਰਾਤ ਨੂੰ ਮੈਨੂੰ ਪ੍ਰਧਾਨ ਸਾਹਿਬ ਦਾ ਫੋਨ ਆਇਆ, ਕਹਿੰਦੇ ਕਿ ਸਾਡੇ ਨਾਨਕੇ ਪਰਿਵਾਰ 'ਚ ਡੈਥ ਹੋ ਗਈ ਆ ਬਲੌਣੇ ਨਗਰ ਵਿਖੇ, ਮੈਨੂੰ ਉੱਥੇ ਜਾਣਾ ਪੈਣਾ, ਤੁਸੀਂ ਹਾਜ਼ਰੀ ਲਵਾ ਦਿਓ। ਮੈਂ ਉੱਥੇ ਨਾਢਾ ਸਾਹਿਬ ਵਿਖੇ ਸਾਡੇ ਸੀਨੀਅਰ ਮੀਤ ਪ੍ਰਧਾਨ ਸਾਹਿਬ ਨੇ ਹਾਜ਼ਰੀ ਲਵਾਈ, ਮੈਂ ਬੋਲ ਕੇ ਹਾਜ਼ਰੀ ਲਵਾਈ, ਲਾਈਵ ਟੈਲੀਕਾਸਟ ਹੋ ਰਿਹਾ ਸੀ ਸੰਸਾਰ ਤੇ। ਸ਼ਾਮ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਸਹੁੰ ਚੱਕੀ ਤੀਜੀ ਵਾਰ ਪ੍ਰਧਾਨ ਮੰਤਰੀ ਦੀ। ਸਾਡੇ ਪ੍ਰਧਾਨ ਸਾਹਿਬ ਨੂੰ ਸੱਦਾ ਆਇਆ, ਉਹ ਉੱਥੇ ਗੁਰਮੁਖ ਪਿਆਰਿਓ ਸ਼ਾਮ ਨੂੰ ਚਲੇ ਗਏ। ਅੱਜ ਸ਼ੋਸਲ ਮੀਡੀਆ ਤੇ ਐਡਿਟ ਕਰਕੇ ਤੇ ਫੈਲਾਇਆ ਜਾ ਰਿਹਾ, ਦੇਖੋ ਜੀ, ਪ੍ਰਧਾਨ ਤੇ ਉੱਥੇ ਰਾਸ਼ਟਰਪਤੀ ਭਵਨ ਪ੍ਰਧਾਨ ਮੰਤਰੀ ਨੂੰ ਸਹੁੰ ਚੁਕਾ ਰਿਹਾ ਸੀ ਤੇ ਉੱਥੇ।